ਇੱਟਾਂ ਦੇਖ ਲਈ ਬਈ ਤਾਂ ਲਗਾ ਲਾਉਂਗਾ ਨਾ ਇੱਟਾਂ।
ਇਹਦਾ ਵੀਡੀਓ ਬਣਾਉਂਦਾ ਸੀ ਉਹ ਮੈਂ ਕਿਹੜਾ
ਆਈ ਵਿੱਚ ਆਏ ਹੋ ਤਾਂ ਇਹਦੀ ਮੋਟਰ ਲਾਇਆ ਨਾ।
ਅਸੀਂ ਤਾਂ ਵੀਰੇ ਯਾਰ ਸੱਤਰ ਨੂੰ ਇਸ ਕੰਡੀ ਨਾ ਕਰਨ ਜਮੀ ਕੀ ਬਣਾਤਾ।
ਹੈ ਕਹਿੰਦੇ ਮਸਾਲੇ ਸੋਹਣਾ ਕਿੱਥੇ ਕਹਿੰਦੇ।
ਕਾਕੇ ਮਿਸਤਰੀ ਬਣ ਗਿਆ, ਕਿੱਥੇ ਬਣਾ?
ਕੱਲ ਹੀ ਬਣਿਆ ਵੀਰੇ, ਕੰਮ ਸਿਖਾਤਾ ਸਾਡੇ ਉਸਤਾਦ ਨੇ ਮੈਨੂੰ ਵਧੀਆ ਬਣਾਤਾ ਵੀ।
ਇਹ ਕੰਮ ਸਿੱਖਦਾ ਵੀ ਇਹ ਨਵਾਂ ਉਸਤਾਦ।
ਅੱਗੇ ਡੇਲੀ ਨਹੀਂ ਲਾਉਣੀ ਆਉਂਦੀ ਸੀ, ਹੁਣ ਮੈਂ ਪੌੜੀਆਂ ਵੀ ਸਿੱਖ ਗਿਆ ਚੜਾਉਣੀਆਂ।
ਲੈ ਮੇਰੀ ਮੇਰੀ ਮੈਂ ਤੂੰ ਤਾਂ ਕਰਾਂਗੇ।
ਮੈਂ ਥੱਲੇ ਨਾ ਸਿੱਟਦੀ ਕਿਸੇ।
ਓਏ ਅੱਟ ਦਾ ਫੜਾ ਨਾ ਰਵੀ।
ਉਹ ਲੈ ਲੈ ਦਵਾ ਦਵਾ।
ਕਹਿੰਦੀ ਇੱਟਾਂ ਹੈ ਇਹਨਾਂ ਕੋਲੇ, ਇੱਟਾਂ ਫੜਾ ਇਹਨਾਂ ਨੂੰ।
ਐਡੀ ਗੱਲ ਨਾ ਭਾਵੇਂ ਨਾ ਸਾਰੀ ਚੱਖਣਾ ਵੜਤੀ ਵੀਰੇ ਤੂੰ।
ਟੇਢੀ ਤੇ ਬਾਹਲੀ ਨਜ਼ਾਰੇ ਨਾਲ ਬਣਦੀ ਆ।
ਕੋਈ ਨਾ।